ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਮੈਂ ਸਿੱਖ ਕੌਮ ਨੂੰ ਇੱਕ ਸੂਚਨਾ ਦਿੱਤੀ ਸੀ ਤੇ ਇੱਕ ਬੇਨਤੀ ਕੀਤੀ ਸੀ, ਤੇ ਹੁਣ ਦੀ ਜਿਹੜੀ ਆਡੀਓ ਵਾ, ਇਹ ਉਸੇ ਨਾਲ ਹੀ ਸੰਬੰਧਿਤ ਆ, ਉਸੇ ਮਸਲੇ ਦੇ ਨਾਲ ਵੀ ਜਿਹੜੀ ਦਿੱਲੀ ਗੌਰਮੈਂਟ ਆ, ਇਹ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੀ, ਪੰਜਾਬ ਪੰਜਾਬ ਨੂੰ, ਇੱਥੇ ਸਿੱਖ ਵਾਸਤੇ ਖਾਸ ਕਰਕੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ। ਤੇ ਉਹ ਇੱਕ ਤੇ ਲੀਡਰਸ਼ਿਪ ਜਿਹੜੀ ਉਹਨਾਂ ਨੇ ਖਤਮ ਕਰਨ ਦਾ ਤਰੀਕਾ ਇੱਕ ਉਹਨਾਂ ਨੇ ਚੁਣਿਆ ਵਾ, ਜਿਹੜੇ ਤਰੀਕੇ ਨਾਲ ਕਰਨੀ, ਉਹਦੇ ਨਾਲ ਨਾਲ ਇੱਕ ਹੋਰ ਇਹਨਾਂ ਨੇ ਪਲਾਨ ਤਿਆਰ ਕੀਤਾ ਵਾ ਵੀ ਪੰਜਾਬ ਦੀ ਜਵਾਨੀ ਕਿੱਦਾਂ ਖਤਮ ਕਰਨੀ। ਉਹਦੇ ਵਾਸਤੇ ਇਹ ਕਬੱਡੀ ਖਤਮ ਕਰਨੀ ਚਾਹੁੰਦੇ ਪੰਜਾਬ ਚੋਂ। ਜਿਹੜੀ ਡੀਪ ਸਟੇਟ ਆ, ਉਹਨਾਂ ਨੂੰ ਪਤਾ ਵੀ ਜਿੰਨਾ ਚਿਰ ਜਵਾਨੀ ਨਹੀਂ ਖਤਮ ਹੋਈ, ਉਨਾ ਚਿਰ ਪੰਜਾਬ ਨਹੀਂ ਖਤਮ ਹੋਣਾ। ਜੋ ਇਹਨਾਂ ਨੇ ਕਿਸਾਨੀ ਧਰਨੇ ਵੇਲੇ ਦੇਖ ਲਿਆ ਵੀ ਅਸੀਂ ਤਾਂ ਪੰਜਾਬ ਮਰਿਆ ਸਮਝਦੇ ਸੀਗੇ ਤੇ ਇਹ ਫੇਰ ਕਿੱਥੋਂ ਨਿਕਲ ਆਏ ਭੂੰਡਾਂ ਦੀ ਖੱਖਰ, ਭੂੰਡਾਂ ਵਾਂਗੂ ਜਾਂ ਭੂੰਡਾਂ ਦੀ ਖੱਖਰ ਪੈਂਦੀ। ਤੇ ਇਹ ਚੀਜ਼ ਦਾ ਉਹਨਾਂ ਨੂੰ ਤਜਰਬਾ ਹੋ ਗਿਆ ਵਾ, ਤੇ ਤਾਂ ਕਰਕੇ ਹੁਣ ਇਹ ਲੰਮੇ ਪਲਾਨ ਦੇ ਉੱਤੇ ਕੰਮ ਕਰ ਰਹੇ ਤੇ ਇਹ ਚਾਹੁੰਦੇ ਆ ਵੀ ਪੰਜਾਬ ਦੀ ਜਵਾਨੀ ਖਤਮ ਹੋਵੇ। ਉਹਦੇ ਵਾਸਤੇ ਇਹਨਾਂ ਦੇਖਿਆ, ਇੱਕ ਤੇ ਨਸ਼ੇ ਵੱਲ ਨੂੰ ਇਹਨਾਂ ਨੂੰ ਧੱਕੋ, ਦੂਸਰਾ ਇਹਨਾਂ ਦੇ ਐਨਕਾਊਂਟਰ ਬਣਾਓ ਗੈਂਗ ਵਾਰ ਕਰਾ ਕੇ। ਤੇ ਜਿਹੜਾ ਪੰਜਾਬ ਨੂੰ ਫੇਰ ਇੱਕ ਆਸ ਆ, ਜਦੋਂ ਕੋਈ ਬੰਦੇ ਗੈਂਗ ਵਾਰ ਚੋਂ ਜਾਂ ਨਸ਼ੇ ਤੋਂ ਬਚਦੇ ਆ ਤੇ ਉਹਨਾਂ ਕੋਲ ਜਿਹੜਾ ਬਚਣ ਦਾ ਤਰੀਕਾ ਵਾ, ਉਹ ਤਰੀਕਾ ਵਾ ਗਰਾਊਂਡ 'ਚ ਆ ਕੇ। ਵੀ ਜਦੋਂ ਕੋਈ ਬੱਚਾ ਨਸ਼ਾ ਛੱਡਦਾ ਵਾ, ਉਹ ਗਰਾਊਂਡ 'ਚ ਆਉਂਦਾ ਵਾ ਤੇ ਫਿਰ ਦੁਬਾਰੇ ਆਪਣੀ ਉਸੀ ਜ਼ਿੰਦਗੀ 'ਚ ਵਾਪਸ ਆ ਜਾਂਦਾ ਵਾ ਜਿਹੜੀ ਉਹ ਛੱਡ ਕੇ ਗਿਆ ਸੀਗਾ। ਤੇ ਉਹ ਜਿਹੜੀ ਜਵਾਨੀ ਸਰਕਾਰ ਨੂੰ ਚੁੱਭਦੀ ਆ, ਉਹ ਖਤਮ ਕਰਨਾ ਚਾਹੁੰਦੀ ਸਰਕਾਰ, ਤੇ ਉਹਦੇ ਵਾਸਤੇ ਉਹਨੂੰ ਨਾਲ ਖਤਮ ਕਰਨੀ ਪੈਣੀ ਆ ਕਬੱਡੀ, ਫੇਰ ਹੀ ਪੰਜਾਬ ਖਤਮ ਹੋਣਾ ਵਾ। ਤੇ ਇਹ ਇੱਕ ਉਹਦੇ ਪਲਾਨ ਦਾ ਹਿੱਸਾ ਵਾ, ਪੰਜਾਬ ਨੂੰ ਖਤਮ ਕਰਨ ਦੇ ਪਲਾਨ ਦਾ ਹਿੱਸਾ ਵੀ ਕਬੱਡੀ ਵੀ ਖਤਮ ਕਰੀਏ। ਤੇ ਇਸ ਕਰਕੇ ਚਾਹੇ ਸਿੱਧੇ ਤੌਰ 'ਤੇ ਜਾਂ ਅਸਿੱਧੇ ਤੌਰ 'ਤੇ, ਕਈ ਵਾਰ ਜ਼ਰੂਰੀ ਨਹੀਂ ਗਾ ਸਰਕਾਰ ਦਾ ਹੱਥ ਠੋਕਾ ਬਣ ਕੇ, ਕਈ ਵਾਰ ਸਾਡੇ ਬੰਦੇ ਇਹ ਕੰਮ ਕਰ ਰਹੇ ਆ ਵੀ ਆਪਣੀ ਦੁਸ਼ਮਣੀ ਹੈ ਜਿਹੜੀ ਉਹ ਗਰਾਊਂਡਾਂ ਤੱਕ ਲੈ ਕੇ ਆ ਰਹੇ ਆ, ਜਿਹਦੇ ਕਰਕੇ ਮਾਪੇ ਆਪਣੇ ਬੱਚਿਆਂ ਨੂੰ ਡਰਦੇ ਮਾਰੇ ਕਬੱਡੀ 'ਚ ਪਾਉਣੋਂ ਹਟ ਜਾਣਗੇ ਅੱਗੇ। ਹਾਲੇ ਤਾਂ ਨਹੀਂ ਹਟੇ, ਪਰ ਜੇ ਇਹੋ ਕੰਮ ਚੱਲਦਾ ਰਿਹਾ ਤਾਂ ਮਾਪਿਆਂ ਨੇ ਡਰ ਕੇ ਪਿੱਛੇ ਹਟ ਜਾਣਾ ਵਾ ਵੀ ਅਸੀਂ ਪੁੱਤ ਵੀ ਇੱਕ ਬੰਨੇ ਉਹ ਬਚਾ ਕੇ ਨਸ਼ੇ ਵੱਲੋਂ ਜਾਂ ਨਸ਼ੇ ਵੱਲ ਨਾ ਜਿਹੜਾ ਕੋਈ ਲੱਗਾ ਸੀਗਾ ਉਹਨੂੰ ਹਟਾਉਣ ਵਾਸਤੇ ਜਾਂ ਨਾ ਲੱਗੇ ਕਰਕੇ ਗਰਾਊਂਡ ਨੂੰ ਭੇਜ ਰਹੇ ਹਾਂ, ਤੇ ਜੇ ਇੱਧਰ ਵੀ ਇਹ ਸਿਆਸਤ ਕਰਕੇ ਜਾਂ ਆਪਣੀਆਂ ਦੁਸ਼ਮਣੀਆਂ ਕਰਕੇ ਜਾਂ ਸਰਕਾਰ ਦੀ ਹੈ ਨਾ ਵੀ ਆਪਣੀ ਇੱਕ ਜਿਹੜੀ ਆ ਸਾਜ਼ਿਸ਼ ਕਰਕੇ ਵੀ ਜੇ ਬੱਚੇ ਇੱਥੇ ਵੀ ਮਰਨੇ ਸ਼ੁਰੂ ਹੋ ਗਏ ਤੇ ਮਾਪਿਆਂ ਨੇ ਗਰਾਊਂਡਾਂ 'ਚ ਭੇਜਣੋਂ ਹਟ ਜਾਣਾ ਬੱਚਿਆਂ ਨੂੰ।
ਤੇ ਇਹ ਮੇਰੇ ਜਿਹੜੇ ਭਰਾ ਜਿਨ੍ਹਾਂ ਦੀਆਂ ਆਪਸੀ ਦੁਸ਼ਮਣੀਆਂ ਵਾ, ਪਹਿਲੀ ਗੱਲ ਤੇ ਸਾਡਾ ਫਰਜ਼ ਬਣਦਾ ਵਾ ਆਪਣੀਆਂ ਗੈਂਗ ਵਾਰਾਂ ਖਤਮ ਕਰਕੇ ਜਿਹੜੀ ਸਾਡੀ ਅਸਲ ਦੁਸ਼ਮਣੀ ਉਹ ਦਿੱਲੀ ਸਰਕਾਰ ਨਾਲ ਵਾ, ਜਿਹਨੇ ਸਾਡਾ ਐਡਾ ਘਾਣ ਕੀਤਾ, ਨਸਲਕੁਸ਼ੀ ਕੀਤੀ ਸਾਡੀ, ਸਾਡੇ ਤਖਤ ਢਾਏ ਟੈਂਕਾਂ ਨਾਲ, ਸਾਡੀਆਂ ਬੇਪਤੀਆਂ ਕੀਤੀਆਂ, ਜੋ ਸਾਡੇ ਨਾਲ ਕੀਤਾ। ਸਰਕਾਰ ਤੋਂ ਵੱਡਾ ਸਾਡਾ ਮਦਈ ਕੋਈ ਨਹੀਂ ਗਾ, ਸਰਕਾਰ ਤੋਂ ਵੱਡਾ ਦੁਸ਼ਮਣ ਕੋਈ ਨਹੀਂ ਗਾ। ਜਿੰਨਾ ਜ਼ੁਲਮ ਉਹਨੇ ਕੀਤਾ, ਅਸੀਂ ਆਪਸ ਦੇ ਵਿੱਚ ਤੇ ਕੋਈ ਇੱਕ ਅੱਧਾ ਕੋਈ ਕਤਲ ਹੋਇਆ, ਮਾੜਾ ਮੋਟਾ ਮਾਰ ਮਰੀਆ ਹੋਏਗਾ। ਜੋ ਉਹਨਾਂ ਨੇ ਸਾਡੇ ਨਾਲ ਕੀਤਾ, ਸਾਡੀ ਅਸਲੀ ਦੁਸ਼ਮਣ ਸਰਕਾਰ ਹੈ, ਦਿੱਲੀ ਗੌਰਮੈਂਟ ਹੈ। ਸਾਡਾ ਫਰਜ਼ ਬਣਦਾ ਪਹਿਲੋਂ ਉਹ ਭਾਜੀ ਲਾਈਏ ਅਸੀਂ। ਤੇ ਇਹ ਮੇਰੇ ਭਰਾ ਫਿਰ ਵੀ ਜੇ ਕਿਸੇ ਦੀ ਆਪਸ 'ਚ ਦੁਸ਼ਮਣੀ ਹੈਗੀ ਆ ਤੇ ਮੇਰੀ ਬੇਨਤੀ ਆ ਵੀ ਉਹ ਆਪਣੀਆਂ ਦੁਸ਼ਮਣੀਆਂ ਗਰਾਊਂਡਾਂ ਤੋਂ ਬਾਹਰ ਕੱਢਣ। ਵੀ ਜਦੋਂ ਕੋਈ ਬੰਦਾ ਜੇ ਕੋਈ ਪਲੇਅਰ ਆ ਤੇ ਜੇ ਉਹਦੇ ਨਾਲ ਫਿਰ ਵੀ ਦੁਸ਼ਮਣੀ ਆ, ਤੇ ਉਹ ਜਦੋਂ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਆ, ਉਦੋਂ ਉਹਦੇ ਨਾਲ ਕੋਈ ਵੀ ਆਪਣਾ ਜਿਹੜਾ ਕੋਈ ਗੁੱਸਾ ਗਿਲਾ ਵਾ ਉੱਥੇ ਕੱਢਿਆ ਜਾਵੇ। ਗਰਾਊਂਡਾਂ ਦੇ ਵਿੱਚ ਆਹ ਚੀਜ਼ ਦੀ ਦਹਿਸ਼ਤ ਨਾ ਪਾਓ, ਜਿਹੜਾ ਬੱਚ ਮਾਪੇ ਆਪਣੇ ਬੱਚਿਆਂ ਨੂੰ ਗਰਾਊਂਡਾਂ 'ਚੋਂ ਭੇਜਣੋਂ ਹਟ ਜਾਣ। ਇਹ ਮੇਰੀ ਭਰਾਵਾਂ ਨੂੰ ਬੇਨਤੀ ਆ। ਤੇ ਬਾਕੀ ਜਿਹੜੇ ਹੈਗੇ ਆ ਸਰਕਾਰ ਦੇ ਹੱਥ ਟੋਕੇ ਆ, ਤੇ ਉਹਨਾਂ ਵਾਸਤੇ ਇਹ ਵਾਰਨਿੰਗ ਆ, ਜੇ ਤੁਸੀਂ ਕਿਸੇ ਦੇ ਘਰਾਂ ਵੱਲ ਨੂੰ ਜਾਓਗੇ ਵੀ ਜੇ ਕੋ ਤੁਹਾਨੂੰ ਲੱਗਦਾ ਹੈ ਵੀ ਬੰਦਾ ਇੱਥੇ ਨਹੀਂ ਗਾ ਤੇ ਉਹਦੇ ਪਰਿਵਾਰ ਨੂੰ ਟਾਰਗੇਟ ਕਰਾਂਗੇ, ਤੇ ਇਹ ਗੱਲ ਫਿਰ ਤੁਹਾਡੇ ਵਾਸਤੇ ਵੀ ਢੁੱਕਦੀ ਆ। ਇਹ ਨਾ ਸੋਚਿਓ ਵੀ ਜੇ ਕੋਈ ਤੁਸੀਂ ਸਿੱਖ ਲੀਡਰ ਮਾਰਤਾ ਜਾਂ ਕੋਈ ਹੈ ਨਾ ਕੋਈ ਪਲੇਅਰ ਐਸਾ ਜਾਂ ਕੋਈ ਜਿਹੜਾ ਬੰਦਾ ਸਰਕਾਰ ਦੇ ਕਾਬੂ ਨਹੀਂ ਆ ਰਿਹਾ ਤੇ ਉਹਨੂੰ ਮਾਰਤਾ ਜਾਂ ਉਹਦੇ ਪਰਿਵਾਰ ਦਾ ਨੁਕਸਾਨ ਕਰਤਾ, ਸਾ ਤੁਹਾਡੇ ਪਿੱਛੇ ਕੋਈ ਨਹੀਂ ਆਏਗਾ। ਇਹ ਤੁਸੀਂ ਸਮਝ ਲਓ ਵੀ ਜਿਹੜੀਆਂ ਜਥੇਬੰਦੀਆਂ ਨਾ ਪਿੱਛੇ ਇਹ ਸਿੱਖ ਕੌਮ ਦੇ ਖੜੀਆਂ ਵਾ, ਤੇ ਇਹ ਸਿੱਖ ਕੌਮ ਦਾ ਅਟੁੱਟ ਅੰਗ ਆ ਜਿਹੜੀਆਂ ਖਾੜਕੂ ਜਥੇਬੰਦੀਆਂ ਵਾ, ਠੀਕ ਹੈ ਨਾ। ਵੀ ਇਹ ਤੁਸੀਂ ਕਹਿ ਸਕਦੇ ਆ ਵੀ ਸਿੱਖ ਮਿਲੀਟੈਂਸੀ ਤੋਂ ਹਟ ਗਏ, ਜਿੰਨਾ ਚਿਰ ਤੁਹਾਡਾ ਜ਼ੁਲਮ ਆ ਸਿੱਖ ਇੱਧਰ ਨੂੰ ਤੁਰਦੇ ਰਹਿਣਗੇ, ਘਰਾਂ 'ਚੋਂ ਸਿੱਖਾਂ ਨੇ ਨਿਕਲਣਾ ਵਾ ਤੇ ਤੁਹਾਡੇ ਵੱਲ ਨੂੰ ਢੁਕਣਾ ਵਾ। ਤੇ ਇਹ ਉਹਨਾਂ ਵਾਸਤੇ ਆ ਜਿਹੜੇ ਸਰਕਾਰ ਦੇ ਹੱਥ ਟੋਕੇ ਬਣੇ ਆ ਵੀ ਜਾਂ ਤੇ ਆਪਣਾ ਰਾਹ ਬਦਲ ਲਓ, ਨਹੀਂ ਤੇ ਫਿਰ ਆਪਣੀ ਵਾਰੀ ਵਾਸਤੇ ਵੀ ਤਿਆਰ ਹੋ ਜਾਓ, ਕਿਉਂਕਿ ਜੇ ਕਿਸੇ ਦੇ ਘਰ ਨੂੰ ਅੱਗ ਲਾਓਗੇ ਤੇ ਅੱਗ ਫਿਰ ਤੁਹਾਡੇ ਘਰਾਂ ਨੂੰ ਵੀ ਆਊਗੀ। ਇਹ ਜਿੰਨੇ ਵੀ ਸਰਕਾਰ ਦੇ ਨਾਲ ਰਲ ਕੇ ਚੱਲ ਰਹੇ ਆ ਤੇ ਜਾਂ ਕੋਈ ਜਿਹੜੇ ਨਹੀਂ ਵੀ ਸਰਕਾਰ ਨਾਲ ਰਲ ਕੇ ਚੱਲ ਰਹੇ, ਤੇ ਜੇ ਸਿੱਧੇ ਤੌਰ 'ਤੇ ਕੋਈ ਉਸ ਚੀਜ਼ ਦਾ ਹਿੱਸਾ ਬਣ ਰਹੇ ਆ, ਤੇ ਫਿਰ ਗੱਲ ਉਹਨਾਂ ਨਾਲ ਵੀ ਇਸੇ ਤਰੀਕੇ ਨਾਲ ਨਿਬੜੀ ਜਾਏਗੀ। ਇਹ ਮੇਰੀ ਜੀ ਭਰਾਵਾਂ ਨੂੰ ਬੇਨਤੀ ਆ ਤੇ ਜਿਹੜੇ ਸਰਕਾਰ ਦੇ ਟੌਟ ਆ ਉਹਨਾਂ ਨੂੰ ਚੇਤਾਵਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।